ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਤੁਹਾਡਾ ਟੌਹਰ ਕੌਰ ਦੇ ਵਲੌਗ ਦੇ ਵਿੱਚ। ਤੇ ਅੱਜ ਅਸੀਂ ਗੁਰਪੁਰਬ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਪਹਿਲਾਂ ਤਾਂ ਸਭ ਨੂੰ ਲੱਖ ਲੱਖ ਵਧਾਈਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ, ਪ੍ਰਕਾਸ਼ ਉਤਸਵ ਦੀਆਂ। ਸਭਨਾਂ ਨੂੰ ਬਹੁਤ ਬਹੁਤ ਕਰੋੜ ਕਰੋੜ ਵਧਾਈਆਂ। ਤੇ ਅੱਜ ਅਸੀਂ ਗਏ ਸੀਗੇ ਚੁਪਹਿਰਾ ਸਾਹਿਬ, ਆਪਣਾ ਲੁਧਿਆਣੇ ਮਾਡਲ ਟਾਊਨ। ਤੇ ਮੇਰਾ ਫਸਟ ਸੀਗਾ ਚੁਪਹਿਰੇ ਸਾਹਿਬ ਦਾ ਪਾਠ, ਤੇ ਮੈਂ ਇਸ ਕਰਕੇ ਜਲਦੀ ਚਲੇ ਗਈ ਸੀ। ਮੈਂ ਉੱਥੇ ਗੁਰਦੁਆਰਾ ਸਾਹਿਬ ਬਾਬਾ ਜੀ ਨਾਲ ਗੱਲ ਕੀਤੀ ਸੀ ਫੋਨ 'ਤੇ, ਤੇ ਉਹ ਕਹਿੰਦੇ ਜੇ ਤੁਸੀਂ ਫਸਟ ਡੇ ਆਉਣਾ ਤਾਂ ਤੁਸੀਂ ਅਰਦਾਸ ਕਰਵਾਉਣੀ ਪੈਣੀ, ਤੁਹਾਨੂੰ ਜਲਦੀ ਆਉਣਾ ਪੈਣਾ, ਕਿਉਂਕਿ ਰਸ਼ ਬਹੁਤ ਹੋ ਜਾਂਦਾ ਬਾਅਦ 'ਚ, ਫਿਰ ਅਰਦਾਸ ਮੁਸ਼ਕਿਲ ਹੋ ਜਾਂਦੀ ਹੈ। ਤੇ ਉਸੇ ਅਕੋਰਡਿੰਗ ਫਿਰ ਅਸੀਂ ਚਲੇ ਗਏ ਸੀ। ਤਕਰੀਬਨ 8:30 ਮੈਂ ਘਰੋਂ ਨਿਕਲ ਗਈ ਸੀਗੀ। ਤੇ ਫਿਰ ਅਸੀਂ ਲਾਈਨ ਦੇਖੋ ਤੁਸੀਂ ਕਿੱਡੀ ਲੰਬੀ ਲੱਗੀ ਹੋਈ ਆ, ਆਪਾਂ ਲਾਈਨ 'ਚ ਲੱਗ ਗਏ। ਤੇ ਗੁਰੂ ਨਾਨਕ ਜੀ ਦੇ ਪ੍ਰਕਾਸ਼ ਉਤਸਵ ਕਰਕੇ ਨਾ ਇੱਥੇ ਕੈਂਡਲ ਵਗੈਰਾ ਵੀ ਸਾਰੇ ਚਲਾ ਰਹੇ ਸੀ। ਕੁਛ ਛੋਟੀ ਛੋਟੀ ਸ਼ੋਪਸ ਲਗਾਈਆਂ ਹੋਈਆਂ ਸੀ, ਕੈਂਡਲ ਵਗੈਰਾ ਤੁਸੀਂ ਲੈ ਕੇ ਵੀ ਜਿਹਨਾਂ ਨੇ ਕੈਂਡਲ ਮਤਲਬ ਕਿ ਕਰਨੀ ਆ, ਬਲੋ, ਸੋਰੀ ਬਲੋ ਕਹਿ ਤਾ, ਚਲਾਉਣੀ ਆ, ਉਹ ਚਲਾ ਸਕਦੇ ਆ। ਤੇ ਤੁਸੀਂ ਦੇਖੋ ਕਿੰਨਾ ਰਸ਼ ਹੈ ਇੱਥੇ। ਮੈਂ ਲਾਈਨ 'ਚ ਲੱਗੀ ਹੋਈ ਆ, ਨਿਸ਼ਾਨ ਸਾਹਿਬ 'ਤੇ ਮੱਥਾ ਟੇਕ ਰਹੇ ਨੇ ਲੋਕੀ। ਸੰਗਤ ਜਿਹੜੀ ਆਈ ਹੋਈ ਆ, ਦੇਖੋ ਕਿੰਨੀ ਸੰਗਤ ਆਈ। ਹਾਲੇ ਤਾਂ ਬਹੁਤ ਘੱਟ ਆ, ਪੰਡਾਲ ਹਾਲੇ ਤਾਂ ਖਾਲੀ ਪਿਆ ਸੀਗਾ। ਆਪਾਂ ਹੌਲੀ ਹੌਲੀ ਲਾਈਨ 'ਚ ਲੱਗੇ। ਅੱਜ ਦਾ ਹੁਕਮਨਾਮਾ ਲਿਖਿਆ ਹੋਇਆ, ਲਾਈਨ 'ਚ ਲੱਗੇ ਗਏ, ਆਪਾਂ ਸਿਮਰਨ ਕਰੀ ਗਏ ਸਾਰੇ ਜਾਣੇ, ਸਤਿਨਾਮ ਵਾਹਿਗੁਰੂ। ਦੇਖੋ ਦੇਖੋ ਕਿੰਨੀ ਲਾਈਨ, ਦੇਖੋ ਕਿੱਥੇ ਲਾਈਨ ਸ਼ੁਰੂ ਹੋਈ ਤੇ ਹੁਣ ਫੇਰ, ਹੁਣ ਤਾਂ ਜਦੋਂ ਅਸੀਂ ਲਾਈਨ 'ਚ ਲੱਗੇ ਸੀ ਸਿੰਗਲ ਸੀ, ਫਿਰ ਅੱਗੇ ਆ ਕੇ ਸਿੰਗਲ ਤੋਂ ਲਾਈਨਾਂ ਹੀ ਡਬਲ ਡਬਲ ਹੋ ਗਈਆਂ। ਸਾਰੇ ਲੋਕੀ ਇੱਦਾਂ ਹੀ ਫੈਲ ਗਏ ਆਪਸ ਦੇ ਵਿੱਚ ਹੀ। ਤੇ ਦੇਖੋ ਕਿੰਨੀ ਸੰਗਤ ਆ, ਹਾਲੇ ਸੁਬਾਹ ਦਾ ਟਾਈਮ ਆ। ਆਪਣੇ ਘਰੋਂ ਦੇਗ ਬਣਾ ਕੇ ਲੈ ਕੇ ਆਏ ਸੀ ਸਾਰੇ। ਮੈਂ ਵੀ ਆਪਣੇ ਘਰੋਂ ਦੇਗ ਬਣਾ ਕੇ ਲੈ ਕੇ ਗਈ ਸੀ, ਕੜਾਹ ਪ੍ਰਸ਼ਾਦ। ਤੇ ਮਤਲਬ ਕਿ ਇੱਥੇ ਫਿਰ ਅਰਦਾਸ ਕਰਵਾਉਣੀ ਸੀ ਨਾ, ਸਾਰੇ ਕਰਾ ਕੇ ਲੈ ਕੇ ਆਉਂਦੇ ਆ, ਕਿਉਂਕਿ ਇੱਥੇ ਦੇਗ ਦਾ ਪ੍ਰਸ਼ਾਦ ਮੈਨੂੰ ਲੱਗਦਾ ਮਿਲਦਾ ਨਹੀਂ ਹੈਗਾ। ਇਸੇ ਕਰਕੇ ਲੋਕੀ ਨਾ ਆਪਣੇ ਘਰੋਂ ਹੀ ਲੈ ਆਉਂਦੇ ਆ ਬਣਾ ਕੇ ਦੇਗ ਦਾ ਪ੍ਰਸ਼ਾਦ। ਸੋ ਅਸੀਂ ਸਾਰੇ ਜਣੇ ਨੇ, ਕਾਫੀ ਸੰਗਤ ਨੇ ਘਰੋਂ ਹੀ ਬਣਾ ਕੇ ਲੈ ਕੇ ਆਏ ਸੀਗੇ। ਤੇ ਫਿਰ ਆਪਾਂ ਦੇਗ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਘਰੋਂ ਹੀ ਬਣਾ ਕੇ ਲੈ ਕੇ ਗਏ ਸੀ। ਅੰਦਰ ਬਹੁਤ ਸੋਹਣਾ ਰੂਹਾਨੀ ਕੀਰਤਨ ਹੋ ਰਿਹਾ ਸੀ। ਬਹੁਤ ਅੱਜ ਕੀ ਕਹਿੰਦੇ ਸੀਗੇ, ਆਪਣਾ ਗੁਰਪੁਰਬ ਕਰਕੇ ਨਾ ਬਹੁਤ ਵਧੀਆ ਕੀਰਤਨ ਲੱਗ ਰਿਹਾ ਸੀਗਾ। ਤੇ ਦੇਖੋ ਤੁਸੀਂ ਕਿੰਨਾ ਰਸ਼ ਆ, ਦੇਖ ਰਹੇ ਹੋ ਨਾ। ਅੰਦਰ ਤਾਂ ਸਿੰਗਲ ਲਾਈਨ ਲੱਗੀ ਹੋਈ ਸੀ ਤੇ ਅੰਦਰ ਆ ਕੇ ਕਾਫੀ ਕਰਾਊਡ ਆ, ਬਹੁਤ ਜ਼ਿਆਦਾ ਰਸ਼ ਸੀਗਾ। ਬਟ ਸਿਮਰਨ ਕਰਦੇ ਕਰਦੇ ਅਸੀਂ ਕਦੋਂ ਸਾਡੇ ਮੱਥਾ ਟੇਕਣ ਦੀ ਵਾਰੀ ਆ ਗਈ, ਪਤਾ ਹੀ ਨਹੀਂ ਚੱਲਿਆ। ਆ ਵਿੱਚ ਰੱਸੀਆਂ ਲਗਾ ਦਿੰਦੇ ਸੀ ਵੀ ਪਹਿਲਾਂ ਉਹ ਜਿਹੜੇ ਅਗਲੇ ਪਾਰਟ ਕਰ ਟੂ ਪਾਰਟੀਸ਼ਨ ਕਰ ਦਿੰਦੇ ਸੀਗੇ। ਫਾਈਨਲੀ ਸਾਡੀ ਵਾਰੀ ਆਈ ਮੱਥਾ ਟੇਕਣ ਦੀ, ਉਦੋਂ ਵੀ ਬਹੁਤ ਰਸ਼ ਸੀ। ਦੇਖੋ, ਕਰੋ ਦਰਸ਼ਨ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜੀ, ਮਹਾਰਾਜ ਸਰੂਪ ਦਾ।
ਤੇ ਨਿਹਾਲ ਹੋਵੋ ਸਾਰੀਆਂ ਸੰਗਤਾਂ, ਸਭਨਾਂ ਦੀਆਂ ਮਨੋਕਾਮਨਾ ਕਰੇ ਪਰਮਾਤਮਾ, ਸਾਰਿਆਂ ਦੀਆਂ ਅਰਦਾਸਾਂ ਕਬੂਲ ਕਰੇ ਪਰਮਾਤਮਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਰਿਆਂ ਦੇ ਦੁੱਖਾਂ ਕਸ਼ਟਾਂ ਨੂੰ ਦੂਰ ਕਰੋ ਤੇ ਸਾਰਿਆਂ ਨੂੰ ਆਪਣੇ ਚਰਨਾਂ ਦੇ ਵਿੱਚ ਮਤਲਬ ਕਿ ਕਰੋ ਵੀ ਤੁਹਾਡੇ ਲੜ ਲੱਗੇ ਰਹਿਣ। ਤੇ ਫਿਰ ਆ ਗਈ ਸਾਡੀ, ਮੱਥਾ ਟੇਕ ਲਿਆ ਸੀ ਅਸੀਂ, ਫਿਰ ਆ ਗਈ ਅਰਦਾਸ ਦੀ ਵਾਰੀ ਤੇ ਅਸੀਂ ਅਰਦਾਸ ਕਰਾਉਣ ਲਈ ਇੱਥੇ ਖੜ੍ਹੇ ਹੋ ਗਏ। ਤੇ ਅਰਦਾਸ ਕਰਾਉਣ ਤੋਂ ਬਾਅਦ ਅਸੀਂ ਫਿਰ ਮੱਥਾ ਟੇਕ ਕੇ ਬਾਹਰ ਆ ਗਏ, ਕਿਉਂਕਿ ਚਾਹ ਪਾਣੀ ਕਹਿੰਦੇ ਸੀ ਪੀ ਲਓ ਵੀ ਹਾਲੇ ਤਾਂ ਟਾਈਮ 12 ਵਜੇ ਸਟਾਰਟ ਹੋਣਾ। ਫਿਰ ਅਸੀਂ ਬਾਹਰ ਆਏ, ਬਹੁਤ ਲੋਕਾਂ ਨੇ ਲੰਗਰ ਵੀ ਲਾਏ ਹੋਏ ਸੀ ਗੁਰਪੁਰਬ ਕਰਕੇ ਤੇ ਅਸੀਂ ਫਿਰ ਚਾਹ ਪਾਣੀ ਛਕਿਆ। ਲੰਗਰ ਲੱਗੇ ਹੋਏ ਸੀ ਬਾਹਰ, ਬਹੁਤ ਹੀ ਜ਼ਿਆਦਾ ਗੁਰਪੁਰਬ ਕਰਕੇ ਨਾ ਲੋਕੀ ਲੰਗਰ ਛਕ ਰਹੇ ਸੀ। ਤੇ ਟਾਈਮਿੰਗ ਹਾਲੇ ਪਿਆ ਸੀਗਾ ਕਿ 12 ਵਜੇ ਸਟਾਰਟ ਹੋਣਾ ਸੀ ਪਾਠ। ਤੇ ਮੇਰੇ ਹਸਬੈਂਡ ਆਏ ਸੀ ਮੇਰੇ ਨਾਲ ਤੇ ਮੇਰਾ ਬੇਟਾ ਆਇਆ ਸੀ। ਅਸੀਂ ਉਹਨਾਂ ਨੂੰ ਮੱਥਾ ਟਿਕਾ ਕੇ ਮੈਂ ਉਹਨੂੰ ਕਿਹਾ ਸੀ ਵੀ ਤੁਸੀਂ ਚੱਲ ਜਾਈਓ, ਮੈਂ ਫਿਰ ਪ੍ਰਸ਼ਾਦਾ ਵਗੈਰਾ ਛਕ ਕੇ ਤੇ ਫਿਰ ਬਹਿ ਜੂੰਗੀ। ਫਿਰ ਅਸੀਂ ਉੱਥੇ ਕੈਂਡਲ ਲਈਆਂ, ਕੈਂਡਲ ਲੈ ਕੇ ਅਸੀਂ ਵੀ ਚਲੋ ਗੁਰਪੁਰਬ ਹੈਗਾ ਗੁਰੂ ਮਹਾਰਾਜ ਜੀ ਦਾ, ਹੈ ਨਾ, ਗੁਰੂ ਨਾਨਕ ਦੇਵ ਜੀ ਦਾ, ਅਸੀਂ ਵੀ ਕੈਂਡਲ ਜਲਾ ਦਿੱਤੀਆਂ ਵੀ ਚਲੋ ਦੀਪਮਾਲਾ ਕਰਤੀ ਅਸੀਂ ਵੀ। ਕਾਫੀ ਕੈਂਡਲ ਹੀ ਜਲਾ ਰਹੇ ਸੀ ਸਾਰੇ, ਕਿਉਂਕਿ ਦੀਪਮਾਲਾ ਕੋਈ ਕਰ ਨਹੀਂ ਰਿਹਾ ਸੀ ਇੱਥੇ ਹਾਲੇ, ਸਭ ਨੇ ਕੈਂਡਲ ਹੀ ਜਲਾਈਆਂ ਸੀਗੀਆਂ ਤੇ ਅਸੀਂ ਵੀ ਕੈਂਡਲ ਲੈ ਕੇ ਕੈਂਡਲ ਹੀ ਜਲਾ ਦਿੱਤੀਆਂ ਇੱਥੇ। ਚਲੋ ਜੀ, ਪਰਮਾਤਮਾ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਵੀ, ਸਾਰੀ ਸੰਗਤ ਨੂੰ ਵਧਾਈਆਂ ਬਹੁਤ ਬਹੁਤ ਗੁਰਪੁਰਬ ਦੀਆਂ। ਤੇ ਇਸ ਤੋਂ ਬਾਅਦ ਫਿਰ ਮੇਰੇ ਆਹ ਦੇਖੋ ਮੇਰਾ ਬੇਟਾ ਤੇ ਮੇਰੇ ਹਸਬੈਂਡ, ਫਿਰ ਇਹਨਾਂ ਨੇ ਕੈਂਡਲ ਲਾਈਟ ਕੀਤੀ ਸਾਰੀ। ਉਸ ਤੋਂ ਬਾਅਦ ਦੇਖੋ ਕਿੰਨਾ ਰਸ਼ ਲੱਗ ਗਿਆ ਸੀ। ਮੈਂ ਤਾਂ ਚਾਹ ਪੀਣ ਆ ਗਈ, ਮੇਰੇ ਹਸਬੈਂਡ ਚਲੇ ਗਏ ਸੀ ਮੈਨੂੰ ਛੱਡ ਕੇ ਤੇ ਉਹ ਕਹਿੰਦੇ ਵੀ ਤੁਸੀਂ ਹੁਣ ਪਾਠ ਆਪਣਾ ਸਟਾਰਟ ਕਰੀਏ, ਚਾਹ ਪਾਣੀ ਛਕ ਲਓ। ਉਹਨਾਂ ਨੇ ਛਕ ਲਿਆ ਸੀਗਾ ਤੇ ਫਿਰ ਮੈਂ ਚਾਹ ਛਕਣ ਆਈ ਸੀ ਤੇ ਮੈਂ ਕਿਹਾ ਚਲੋ ਚਾਹ ਪਾਣੀ ਪੀ ਲਈਏ, ਕਿਉਂਕਿ ਫਿਰ ਜਗ੍ਹਾ ਆਪਣੀ ਲੈ ਲਈਏ, ਜੇ ਫਿਰ ਜਗ੍ਹਾ ਮਿਲਦੀ ਨਹੀਂ ਹੈਗੀ, ਹੈ ਨਾ, ਵੀ ਆਪਾਂ ਇੱਕ ਵਾਰੀ ਜਗ੍ਹਾ 'ਤੇ ਬਹਿ ਜਾਈਏ। ਦੇਖੋ ਕਿੱਡਾ ਪੰਡਾਲ ਹੈ ਇੱਥੇ, ਸਾਰੇ ਹਾਲੇ ਗੱਦੇ ਸੁੱਟਣੇ ਇਹਨਾਂ ਨੇ। ਤੇ ਆਪਾਂ ਆ ਗਏ ਚਾਹ ਛਕਣ। ਇੱਥੇ ਸੀ ਬਾਬਾ ਦੀਪ ਸਿੰਘ ਜੀ ਦੇ ਆਹ ਫੋਟੋਆਂ ਵਗੈਰਾ ਸੇਲ ਹੋ ਰਹੀ ਕਰਦੇ ਪਏ ਸੀਗੇ। ਬਜ਼ੁਰਗ ਆਪਣੀ ਮਿਹਨਤ ਕਰ ਰਿਹਾ ਸੀਗਾ ਤੇ ਚਾਹ ਦਾ ਲੰਗਰ ਲੈਣ ਆਏ, ਫਿਰ ਆਪਾਂ ਚਾਹ ਪੀਤੀ, ਫਿਰ ਆ ਕੇ ਆਪਾਂ ਬੈਠ ਗਏ ਆਪਣੀ ਜਗ੍ਹਾ 'ਤੇ। ਬਸ ਹੁਣ ਆਪਾਂ ਬੈਠ ਗਏ ਤੇ ਵੀ ਹੁਣ ਨਹੀਂ ਆਪਾਂ ਹਿੱਲਣਾ ਹੈਗਾ, ਵੀ ਹੁਣ ਆਪਾਂ ਇੱਥੇ ਬਹਿ ਕੇ ਪਾਠ ਹੀ ਕਰਨਾ। ਚਾਹ ਪਾਣੀ ਪੀ ਕੇ, ਹੱਥ ਮੂੰਹ ਧੋ ਕੇ, ਠੀਕ ਹੈ, ਆਪਾਂ ਆ ਕੇ ਆਹ ਨਿਸ਼ਾਨ ਸਾਹਿਬ ਦੇ ਕੋਲ ਬੈਠ ਗਏ। ਇੱਥੇ ਆਪਾਂ ਨੂੰ ਮਿਲ ਗਈ ਸੀ ਜਗ੍ਹਾ, ਆਪਾਂ ਇੱਥੇ ਕੰਧ ਨਾਲ ਢਾਸਣਾ ਲਾ ਕੇ ਆਰਾਮ ਨਾਲ ਬੈਠ ਗਏ। ਕਿੰਨਾ ਸੋਹਣੀ ਸਜਾਵਟ ਕੀਤੀ ਹੋਈ ਸ਼੍ਰੀ ਗੁਰੂ ਗੋਬਿੰਦ, ਸੋਰੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਨਾ ਕਰਕੇ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀਗੀ। ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਈਆਂ ਸੀ ਚੁਪਹਿਰੇ ਸਾਹਿਬ 'ਤੇ, ਕਿਉਂਕਿ ਮੇਰਾ ਤਾਂ ਫਸਟ ਟਾਈਮ ਸੀ, ਮੇਰਾ ਫਸਟ ਟਾਈਮ ਦਾ ਐਕਸਪੀਰੀਅੰਸ ਸੀਗਾ ਵੀ ਕਿੱਦਾਂ ਹੁੰਦਾ ਹੈ ਨਾ ਵੀ ਚੁਪਹਿਰਾ ਸਾਹਿਬ, ਕਿੱਦਾਂ ਰੌਣਕ ਲੱਗਦੀ ਆ, ਕਿੱਦਾਂ ਬਿਰਤੀ ਲੱਗਦੀ ਆ ਬੰਦੇ ਦੀ। ਬਟ ਸਹੀ ਗੱਲ ਆ, ਮੈਂ ਪਹਿਲੀ ਵਾਰ ਕੀਤਾ ਤੇ ਮੇਰੀ ਬਹੁਤ ਬਿਰਤੀ ਲੱਗੀ, ਬਹੁਤ ਹੀ ਜ਼ਿਆਦਾ ਬਿਰਤੀ ਲੱਗੀ। ਤੇ ਸਾਡਾ ਪਹਿਲਾ ਪੰਜ ਪੌੜੀ, ਪੰਜ ਵਾਰੀ ਜਪਜੀ ਸਾਹਿਬ ਤੇ ਦੋ ਵਾਰੀ ਚੌਪਈ ਸਾਹਿਬ ਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਸਾਨੂੰ 15 ਮਿੰਟ ਦੀ ਬ੍ਰੇਕ ਸੀ। ਜੋ 15 ਮਿੰਟ ਦੀ ਬ੍ਰੇਕ ਤੋਂ ਵਿੱਚ ਅਸੀਂ ਉੱਠੇ ਤਾਂ ਦੇਖੋ ਤਾਂ ਸੰਗਤ ਦਾ ਕਿੰਨਾ ਕਾਫਲਾ ਦੇਖਿਆ ਜੀ। ਤੇ ਸਾਡਾ ਯਾਨੀ ਕਿ ਇੱਕ ਪਾਠ ਸਟੇਸ਼ਨ ਹੋ ਚੁੱਕਿਆ ਸੀ ਪਾਠ ਦਾ। ਪੰਜ ਜਪਜੀ ਸਾਹਿਬ ਤੇ ਦੋ ਚੌਪਈ ਸਾਹਿਬ ਦੇ ਜਾਪ ਅਸੀਂ ਕਰ ਚੁੱਕੇ ਸੀ। ਉਸ ਤੋਂ ਬਾਅਦ ਸਾਡਾ ਪਾਠ ਪਹਿਲਾਂ ਆਰੰਭ ਹੋ ਚੁੱਕਿਆ ਸੀ, ਕੈਮਰਾ ਫੋਨ ਬੰਦ ਕਰਤੇ ਸੀ। ਤੇ 15 ਮਿੰਟ ਬਾਅਦ ਫਿਰ ਜੋ ਬ੍ਰੇਕ ਮਿਲੀ 15-20 ਮਿੰਟ ਦੀ, ਫਿਰ ਅਸੀਂ ਦੇਖੋ ਕਿੰਨਾ ਰਸ਼ ਹੋ ਗਿਆ। ਤੇ ਆਹ ਸਾਰੀ ਸੰਗਤ ਦੇਖੋ, ਦੂਰ ਦੂਰ ਤੱਕ ਕਾਫਲਾ ਕਿੰਨਾ, ਸਾਰੀ ਸੰਗਤ ਮੱਥਾ ਟੇਕਣ ਲਈ ਖੜ੍ਹੀ ਹੋਈ ਆ। ਦੇਖੋ, ਕਰੋ ਦਰਸ਼ਨ ਜੀ, ਸਾਰੇ ਜਣੇ ਦਰਸ਼ਨ ਕਰਕੇ ਨਿਹਾਲ ਹੋ ਜਾਵੋ ਸਾਰੀ ਸੰਗਤ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਭਨਾਂ ਦੇ ਦੁੱਖ ਰੋਗ ਜੋ ਵੀ ਹੈ ਦੂਰ ਕਰਨ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ। ਸੰਗਤਾਂ ਦੇਖੋ ਜੀ ਕਿੱਦਾਂ ਧੰਨ ਧੰਨ ਨਿਹਾਲ ਹੋ ਜਾਂਦੀਆਂ। ਇਹ ਸੰਗਤਾਂ ਵੀ ਨਿਹਾਲ ਹੋ ਗਈਆਂ ਦਰਸ਼ਨ ਕਰਕੇ। ਅੱਜ ਵੈਸੇ ਵੀ ਗੁਰਪੁਰਬ ਸੀ, ਪ੍ਰਕਾਸ਼ ਉਤਸਵ ਸੀ ਸ਼੍ਰੀ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦਾ। ਤੇ ਸੰਗਤਾਂ ਬਹੁਤ ਵੱਧ ਚੜ੍ਹ ਕੇ ਆਈਆਂ ਸੀ, ਬਹੁਤ ਦੂਰੋਂ ਦੂਰੋਂ ਆਈਆਂ ਸੀ। ਆਪਾਂ ਨੂੰ ਲੱਗਦਾ ਸੀ ਵੀ ਅੰਮ੍ਰਿਤਸਰ ਹੀ ਇੰਨੀ ਸੰਗਤ ਹੁੰਦੀ ਹੋਊਗੀ, ਬਟ ਲੁਧਿਆਣੇ ਵੀ ਉਸ ਤੋਂ ਜ਼ਿਆਦਾ। ਬ੍ਰੇਕ ਦੇ ਵਿੱਚ ਫਿਰ ਅਸੀਂ ਗਏ ਪਾਣੀ ਪੀਣ, ਕਿਉਂਕਿ ਗਲਾ ਨਾ ਥੋੜ੍ਹਾ ਜਿਹਾ ਖਿੱਚ ਜਿਹੀ ਪੈ ਜਾਂਦੀ ਜਦੋਂ ਆਪਾਂ ਬੋਲਦੇ ਹਾਂ ਪਾਠ ਨਾਲ ਨਾਲ। ਜੂਸ ਦਾ ਵੀ ਸੀਗਾ ਲੰਗਰ, ਇੱਧਰ ਲੰਗਰ ਹਾਲ ਸੀ, ਲੰਗਰ ਛਕ ਰਹੇ ਸੀ। ਲੰਗਰ ਤਾਂ ਨਹੀਂ ਛਕਿਆ ਹੈਗਾ ਕਿਉਂਕਿ 15 ਮਿੰਟ ਦੀ ਬ੍ਰੇਕ 'ਚ ਬੰਦਾ ਲੰਗਰ ਛਕ ਸਕਦਾ ਜਾਂ ਪਾਣੀ ਵਗੈਰਾ ਪੀ ਸਕਦਾ। ਤੇ ਫਿਰ ਅਸੀਂ ਪਾਣੀ ਪੀ ਕੇ ਜਲਦੀ ਜਲਦੀ ਆਪਣੀ ਜਗ੍ਹਾ 'ਤੇ ਬੈਠ ਗਏ ਤੇ ਫਿਰ ਪਾਠ ਫਿਰ ਆਰੰਭ ਹੋ ਗਿਆ। ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਸਮਾਪਤੀ ਹੋਈ, ਹੁਕਮਨਾਮਾ ਅਰਦਾਸ ਅਰਦਾਸ ਹੋਈ, ਹੁਕਮਨਾਮਾ ਲਿਆ, ਫਿਰ ਉਸ ਤੋਂ ਬਾਅਦ ਸਮਾਪਤੀ ਹੋ ਗਈ। ਫਿਰ ਆਪਾਂ ਆ ਗਏ ਬਾਹਰ ਤੇ ਫਿਰ ਬਾਹਰ ਆ ਕੇ ਦੇਖੋ ਤੁਹਾਨੂੰ ਮੈਂ ਦਿਖਾਉਂਦੀ ਹਾਂ। ਹੁਣ ਬਣਾਈ ਮੈਂ ਬਾਬਾ ਦੀਪ ਸਿੰਘ ਜੀ ਦੇ ਪੂਰੇ ਗੁਰਦੁਆਰੇ ਦੀ ਵੀਡੀਓ ਬਣਾਈ ਸੀ। ਫਿਰ ਇੱਧਰ ਬਾਬਾ ਬੁੱਢਾ ਸਿੰਘ ਜੀ, ਇੱਧਰ ਬਾਬਾ ਬੁੱਢਾ ਜੀ ਦਾ ਉਹ ਬਣਾਇਆ ਹੋਇਆ ਅਸਥਾਨ ਬਣਾਇਆ ਹੋਇਆ ਗਿਆਨੀ ਬਾਬਾ ਬੁੱਢਾ ਜੀ ਦਾ। ਤੇ ਇੱਧਰ ਵੀ ਫਿਰ ਮੈਂ ਬਾਅਦ 'ਚੋਂ ਮੱਥਾ ਟੇਕਿਆ, ਕਿਉਂਕਿ ਪਹਿਲਾਂ ਮੈਨੂੰ ਇਹ ਸੀ ਵੀ ਮੈਂ ਟਾਈਮ ਨਾਲ ਪਹਿਲਾਂ ਮੈਂ ਮੱਥਾ ਟੇਕਿਆ ਨਹੀਂ ਸੀਗਾ। ਫਿਰ ਮੈਂ ਕਿਹਾ ਵੀ ਆਪਾਂ ਨੂੰ ਸੀਟ ਮਿਲ ਜੇ ਨਾ, ਜਗ੍ਹਾ ਮਿਲ ਜੇ, ਵੀ ਫਿਰ ਬਹੁਤ ਰਸ਼ ਹੋ ਜਾਂਦਾ। ਤੇ ਆਹ ਦੇਖੋ ਜੀ, ਬਾਬਾ ਗਿਆਨੀ ਬਾਬਾ ਬੁੱਢਾ ਜੀ ਦੇ ਅੰਦਰ ਮਹਾਰਾਜ ਸਰੂਪ ਦੇ ਦਰਸ਼ਨ ਕਰੋ ਜੀ ਸਾਰੇ ਜਣੇ ਸੰਗਤਾਂ ਜੀ। ਇੱਥੇ ਨਾ ਮਿੱਸੀ ਰੋਟੀ ਤੇ ਪਿਆਜ਼ ਦਾ ਉਹ ਦਿੰਦੇ ਪਏ ਸੀਗੇ ਪ੍ਰਸ਼ਾਦ, ਮਿੱਸੀ ਰੋਟੀ ਪ੍ਰਸ਼ਾਦਾ ਤੇ ਨਾਲ ਪ੍ਰਸ਼ਾਦ ਵੀ ਦਿੰਦੇ ਪਏ ਸੀਗੇ।
ਤੇ ਆਪਾਂ ਲਿੱਤਾ ਇੱਥੋਂ ਪ੍ਰਸ਼ਾਦ, ਲੈ ਕੇ ਫਿਰ ਆਪਾਂ ਘਰ ਲਈ ਰਵਾਨਾ ਹੋ ਗਏ। ਆਹ ਦੇਖੋ ਜੀ, ਕਰੋ ਤੁਸੀਂ ਵੀ ਦਰਸ਼ਨ ਮਿੱਸੀ ਰੋਟੀ ਤੇ ਗੰਢਿਆਂ ਦਾ ਪ੍ਰਸ਼ਾਦ ਦੇ। ਤੇ ਫਿਰ ਆਪਾਂ ਹੋ ਗਏ ਘਰ ਨੂੰ ਰਵਾਨਾ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ। ਇਹ ਸੀ ਮੇਰਾ ਵਲੌਗ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਰੂਰ ਕਰਿਓ ਲਾਈਕ ਸਬਸਕ੍ਰਾਈਬ। ਸਾਰੇ ਗੁਰਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।